ਸਾਰ ਮੈਨੂੰ ਤੇਹੀ ਕਦਾ ਲੱਗਾ ਕਿ ਕਹਿੰਦੀਆਂ ਨੂੰ ਲੁੱਟਮਾਰ ਹੋਈ ਹੈ ਪਰ ਇਹਨਾਂ ਨੇ ਆਪਣੀ ਸਾਧ ਜੇ ਸਮਾਨ ਆਪ ਖੁਦ ਸੁਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਹੈ ਵੀ ਮੈਨੂੰ ਇਨਸਾਫ ਚਾਹੀਦਾ ਅਜੇ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਸ ਮਾਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਮੇਰੀ ਕੁੜੀ ਨੂੰ ਨਹੀਂ ਸਮਝ ਨਹੀਂ ਸਾਹਮਣੇ ਕੀ ਨਿਕਲ ਗਿਆ ਕੀ ਗੱਲ ਤੁਹਾਡੀ ਕੁੜੀ ਨੂੰ ਕਿਉਂ ਮਾਰੇ ਪੈਂਦੇ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਇਹ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਰੋ ਚਲੋ ਅਸੀਂ ਦੇਵਾਂਗੇ ਜੋ ਸਾਡੇ ਕੋਲ ਹੈਗਾ ਪਰ ਹਨ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ ਕਹਿੰਦੇ ਸਾਨੂੰ ਆਹ ਚੀਜ਼ ਚਾਹੀਦੀ ਆਹ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਨਾ ਇੱਥੇ ਮਹੀਨਾ ਮਹੀਨਾ ਦੱਸ ਦਿੰਦੇ ਮਾਂ ਨੇ ਵੀ ਨਹੀਂ ਆਉਣਾ ਜਾਣਾ ਮਾਰ ਕੇ ਨਹੀਂ ਇਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾਰ ਤਿੰਨ ਕਤਲ ਲਗੇ ਕਿ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂ ਵਾਸਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਆ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗਏ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂ ਵਾਸਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਪਿੰਡ ਸ਼ੀਨਾ ਬਿਰ ਦਾ ਸਰਪੰਚ ਸਰ ਜਿਹੜੀ ਵਾਰਦਾਤ ਹੋਈ ਆ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸੱਸੀ ਇਹਨੇ ਜਾਣਬੁੱਝ ਕੇ ਪਲ ਅਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਿਰ ਤੋਂ ਸਿੱਧ ਸਜ਼ਾ ਹੋਣੀ ਚਾਹੀਦੀ ਸਰ ਜਿੱਥੋਂ ਤੱਕ ਤੁਹਾਨੂੰ ਹੁਣ ਬਾਇਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮਰਡਰ ਕੀਤਾ ਹੈ ਕਾਫੀ ਜਨਾਨੀ ਨੂੰ ਨਹੀਂ ਇਹ ਪਰਵਾਰ ਲੜਕੀ ਪਰਿਵਾਰ ਗਰੀਬ ਪਰਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਹੈ ਦਿਹਾੜੀ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਹੈ ਲੜਕੀ ਦੇ ਦੇਖੋ ਹੁਣ ਵੀ ਕੰਮ ਕਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਧਾਨ ਪਰਿਵਾਰ ਹੈ ਕੀ ਚਾਹੁੰਦੇ ਤੁਸੀਂ ਅਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਨਾ ਪਲੈਨਿੰਗ ਦੇ ਅੰਦਰ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਈ ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਦੀਪੁਰ ਜਾ ਰਹੀ ਸੀ ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਯਾਦੇ ਕੰਡੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁੱਟੇ ਰਹੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਇਹਦੀ ਨੌ ਅਮਨਪ੍ਰੀਤ ਕੌਰ ਨੂੰ ਤੱਕਾ ਦੇ ਕੇ ਨਰਵਸ ਹਟ ਦਿੱਤਾ ਜਿਸ ਦੇ ਰਾਤ ਜਿਹੜਾ ਮਕਦਮਾ ਦਰਜ ਕੀਤਾ ਗਿਆ ਥਾਣਾ ਟੇਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਹੀ ਨਾਲ ਇਸ ਮੁਕਤ ਜਿਹੜਾ ਕੇਸ ਨੂੰ ਟਰੇਸ ਕੀਤਾ ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਦਾ ਮਿਲ ਕੇ ਆਪਣੇ ਨੌਮਨਪ੍ਰੀਤ ਕੌਰ ਦਾ ਮਾਰ ਡਰ ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ ਇਹ ਤਾਂ ਸੁੱਟਿਆ ਤਾਂ ਕੀ ਕਰਨ ਕੀਤੀ ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾੜ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿੱਛੋਂ ਤਾਂ ਕੰਮਰ ਕੇ ਵਾਰ ਸੁੱਟ ਦਿੰਦਾ ਦੋਨੋਂ ਨੇ ਹੀ ਰਸਟ ਕਰ ਲਿਆ ਵਾ ਬਾਕੀ ਬਰੀਕੀ ਨਾਲ ਪਕਤੀਸ਼ ਕੀਤੀ ਜਾਂਦੀ ਵਜਾ ਕੀ ਸਾਨੂੰ ਮਾਰਦਾ ਵਜਾ ਇਹ ਸੀ ਕਿ ਕਿਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ ਤੇ ਦੂਜਾ ਤਾਂ ਦੱਦ ਜਿਹੇ ਜਮਗਦੀ ਸੀ ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਪੈ ਗਈ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਗਿਆ ਤੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੁਟੇਰਾ ਨੇ ਹੀ ੱੱੱਕਾ ਮਾਰ ਕੇ ਵਾਰ ਸੁੱਟ ਦਿੱਤਾ ਹੋਰ ਸਰ ਕਿੰਨਾ ਮੌਲਾਦ ਕੀਤਾ ਕਿੰਨੇ ਲੋਕ ਅਰੈਸਟ ਕਰ ਲਿਆ ਦੋ ਅਰੈਸਟ ਕਰ ਲਿਆ ਰੁਪਿੰਦਰ ਕੌਰ ਤੇ ਉਹਦਾ ਲੜਕਾ ਕਾਸ਼ਦੀਪ ਇਨਨ ਮਾਨਯੋਗ ਅਦਾਲਤ ਵਿੱਚ ਵਿਚਾਰ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਜਾਂ ਕੋਈ ਹੋਰ ਵੀ ਬਨਾਹ ਕਰ ਪਾਇਆਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ